ਲਾਉਂਦੇ ਹਾਂ। ਉਦੋਂ ਬਾਅਦ ਜਿਹੜਾ ਹੈਗਾ ਗੋਭ ਤੱਕ ਜਦੋਂ ਫਸਲ ਨਹੀਂ ਆਈ ਹੋਈ, ਉਦੋਂ ਪਹਿਲਾਂ ਤੁਸੀਂ ਦੂਜਾ ਪਾਣੀ ਵੀ ਜਿਹੜਾ ਹੈਗਾ ਉਹ ਜਦੋਂ ਬੱਤਰ ਖੁਸ਼ਕ ਹੋ ਜਾਏ, ਜ਼ਮੀਨ ਖੁਸ਼ਕ ਹੋ ਜਾਂਦੀ ਹੈ, ਉਦੋਂ ਤੱਕ ਲਾ ਸਕਦੇ ਹਾਂ। ਪਰ ਜਿਹੜਾ ਗੋਭ 'ਚ ਜਦੋਂ ਫਸਲ ਆ ਗਈ, ਉਦੋਂ ਬਾਅਦ ਨਸਾਰਾ ਲੈ ਰਹੀ ਹੈ ਜਾਂ ਦੋਧਾ ਭਰ ਰਿਹਾ, ਉਦੋਂ ਖਾਸ ਤੌਰ 'ਤੇ ਜਿਹੜੀ ਮੋਇਸਚਰ ਦੀ ਜ਼ਰੂਰਤ ਹੁੰਦੀ ਹੁੰਦੀ ਹੈ। ਇੱਕ ਤਾਂ ਕਿਉਂਕਿ ਤਾਪਮਾਨ ਵੱਧ ਰਿਹਾ ਹੁੰਦਾ, ਕਣਕ ਦੇ ਕਣਕ ਨੇ ਜਿਹੜਾ ਹੈਗਾ ਦਾਣਾ ਬਣਾਉਣਾ ਹੈਗਾ, ਦੂਸਰਾ ਜਿਹੜਾ ਬੂਟੇ ਭਾਰੇ ਹੋ ਜਾਂਦੇ ਆ। ਜਿਹੜੀ ਹੈਗੀ ਆ ਹਲਕੀ ਕਣਕ, ਉਹਦੇ ਵਿੱਚ ਤਾਂ ਕਿਸੇ ਕਿਸਮ ਦੀ ਕੋਈ ਡਿੱਗਣ ਦੀ ਸਮੱਸਿਆ ਨਹੀਂ ਆਉਂਦੀ, ਪਰ ਆਮ ਤੌਰ 'ਤੇ ਜਿਹੜੀ ਭਾਰੀ ਕਣਕ ਆ ਉਹਦੇ ਵਿੱਚ ਡਿੱਗਣ ਦੀ ਸਮੱਸਿਆ ਆ ਜਾਂਦੀ ਹੈ। ਕਈ ਵਾਰ ਜੇ ਹਵਾ ਨਾ ਚੱਲਦੀ ਹੋਵੇ ਤਾਂ ਵੀ ਪਾਣੀ ਲਾਏ ਤੋਂ ਬਾਅਦ ਡਿੱਗ ਪੈਂਦੀ ਹੈ। ਉਹਦੇ ਵਿੱਚ ਕਾਰਨ ਕੀ ਹੁੰਦਾ? ਮੁੱਖ ਕਾਰਨ ਇਹ ਹੈ ਕਿ ਜਦੋਂ ਵੀ ਆਪਾਂ ਪਾਣੀ ਲਾਉਣਾ, ਜਦੋਂ ਫਸਲ ਗੋਭ ਤੋਂ ਲੈ ਕੇ ਉਦੋਂ ਬਾਅਦ ਪਕਾ ਤੱਕ ਜਾਂਦੀ ਹੈ, ਚਾਹੇ ਆਪਣੇ ਪਾਣੀ ਲੱਗਦੇ ਆ ਦੋ ਜਾਂ ਆਪਣੇ ਪਾਣੀ ਲੱਗਦੇ ਤਿੰਨ, ਕਿਉਂਕਿ ਜਿਹੜਾ ਸਮੇਂ ਸਿਰ ਬੀਜੀ ਕਣਕ ਹੈ ਇਹਨੂੰ ਵੀ ਆਪਾਂ ਜਿਹੜਾ ਉੱਚ ਤਾਪਮਾਨ ਤੋਂ ਬਚਾਉਣ ਲਈ ਦਾਣਾ ਪੂਰਾ ਭਰੇ, ਇਹਦੇ ਵਿੱਚ ਵੀ ਆਖਰੀ ਪਾਣੀ ਆਪਾਂ ਮਾਰਚ ਦੇ ਐਂਡ ਤੱਕ ਜਿਹੜਾ ਹੈਗਾ ਕਈ ਵਾਰ ਲਾਉਣਾ ਪੈ ਜਾਂਦਾ ਆਪਾਂ ਨੂੰ ਜ਼ਰੂਰਤ ਅਨੁਸਾਰ। ਕਈ ਕਿਸਾਨ ਵੀਰ ਨਹੀਂ ਲਾਉਂਦੇ, ਚਲੋ ਜਿਹੜਾ ਜ਼ਮੀਨ ਦੇ ਹਿਸਾਬ ਨਾਲ, ਤੁਹਾਡੀ ਬਿਜਾਈ ਦੇ ਢੰਗ ਦੇ ਹਿਸਾਬ ਨਾਲ ਤੁਸੀਂ ਜਿਹੜੇ ਪਾਣੀਆਂ ਦੀ ਗਿਣਤੀ, ਕਈ ਥਾਵਾਂ 'ਤੇ ਕਣਕ ਆ ਜਿਹੜੀ ਦੋ ਪਾਣੀਆਂ ਨਾਲ ਪਲ ਜਾਂਦੀ, ਕਈ ਥਾਵਾਂ 'ਤੇ ਚਾਰ ਪਾਣੀ ਵੀ ਲੱਗ ਜਾਂਦੇ ਆ ਕਿਸਾਨ ਵੀਰਾਂ ਦੇ। ਜਿਹੜਾ ਏਰੀਏ ਦੇ ਵਿੱਚ ਮੀਂਹ ਦੇ ਹਿਸਾਬ ਨਾਲ, ਆਪਾਂ ਆਪਦੀ ਆਪਦੀ ਜ਼ਮੀਨ ਦੇ ਹਿਸਾਬ।